ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਆਪਣੇ ਪਿੰਡ ਦੇ ਗੁਰੂ ਘਰ ਦੇ ਸਾਹਮਣੇ ਤੋਂ ਗੁਜ਼ਰ ਰਹੇ ਸੀਗੇ ਅਤੇ ਗੁਰੂ ਘਰ ਦੇ ਸਾਹਮਣੇ ਆਪਾਂ ਇੱਕ ਕੁੱਤੀ ਆਪਣੇ ਕਤੂਰਿਆਂ ਨੂੰ, ਬੱਚਿਆਂ ਨੂੰ ਦੁੱਧ ਚੁੰਘਾਉਂਦੀ ਸੀਗੀ ਅਤੇ ਉਹਨੂੰ ਵੇਖ ਕੇ ਆਪਾਂ ਨੂੰ ਇੱਕ ਸ਼ੇਅਰ ਯਾਦ ਆ ਗਿਆ ਅਤੇ ਆਪਾਂ ਤੁਹਾਨੂੰ ਸ਼ੇਅਰ ਸੁਣਾਉਣ ਲੱਗੇ ਹਾਂ ਜੀ। ਇੱਕ ਕੁੱਤੀ ਆਪਣੇ ਬੱਚਿਆਂ ਨੂੰ ਖੜ੍ਹ ਖੜ੍ਹ ਕੇ ਦੁੱਧ ਚੁੰਘਾਉਂਦੀ ਹੈ। ਇੱਕ ਕੁੱਤੀ ਆਪਣੇ ਬੱਚਿਆਂ ਨੂੰ ਖੜ੍ਹ ਖੜ੍ਹ ਕੇ ਦੁੱਧ ਚੁੰਘਾਉਂਦੀ ਹੈ। ਇੱਥੇ ਕੁੜੀ ਮੁੰਡੇ ਵਿੱਚ ਫਰਕ ਨਹੀਂ, ਇਹ ਸਾਨੂੰ ਸਬਕ ਸਿਖਾਉਂਦੀ ਹੈ। ਇੱਥੇ ਮੁੰਡੇ ਕੁੜੀ ਵਿੱਚ ਫਰਕ ਨਹੀਂ, ਇਹ ਸਾਨੂੰ ਸਬਕ ਸਿਖਾਉਂਦੀ ਹੈ। ਕੋਈ ਹੱਥ ਵੀ ਨਾ ਲਾਵੇ ਕਤੂਰਿਆਂ ਨੂੰ, ਉਹ ਸਿੱਧੀ ਗਲ ਨੂੰ ਆਉਂਦੀ ਹੈ। ਕੋਈ ਹੱਥ ਵੀ ਨਾ ਲਾਵੇ ਕਤੂਰਿਆਂ ਨੂੰ, ਉਹ ਸਿੱਧੀ ਗਲ ਨੂੰ ਆਉਂਦੀ ਹੈ। ਇੱਥੇ ਮਾਂ ਦੇ ਘਰ ਜੇ ਧੀ ਜੰਮ ਪਵੇ, ਉਹ ਝਾੜੀਆਂ ਵਿੱਚ ਸੁੱਟ ਆਉਂਦੀ ਹੈ। ਇੱਥੇ ਮਾਂ ਦੇ ਘਰ ਜੇ ਧੀ ਜੰਮ ਪਵੇ, ਉਹ ਝਾੜੀਆਂ ਵਿੱਚ ਸੁੱਟ ਆਉਂਦੀ ਹੈ। ਇੱਕ ਹੱਥ ਨਹੀਂ ਲਾਉਣ ਦਿੰਦੀ ਕਤੂਰਿਆਂ ਨੂੰ, ਇੱਕ ਹੱਥੀਂ ਕਤਲ ਕਰਾਉਂਦੀ ਹੈ। ਇੱਕ ਹੱਥ ਨਹੀਂ ਲਾਉਣ ਦਿੰਦੀ ਕਤੂਰਿਆਂ ਨੂੰ, ਇੱਕ ਹੱਥੀਂ ਕਤਲ ਕਰਾਉਂਦੀ ਹੈ। ਮੱਖਣ ਬਰਾੜਾ, ਕਿਉਂ ਕੁੱਤੇ ਚੰਗੇ ਬੰਦਿਆਂ ਤੋਂ, ਮੈਨੂੰ ਗੱਲ ਸਮਝ ਹੁਣ ਆਉਂਦੀ ਹੈ। ਕਿਉਂ ਮੱਖਣ ਬਰਾੜਾ, ਕੁੱਤੇ ਚੰਗੇ ਬੰਦਿਆਂ ਤੋਂ, ਮੈਨੂੰ ਗੱਲ ਸਮਝ ਹੁਣ ਆਉਂਦੀ ਹੈ। ਲਓ ਜੀ, ਇੱਕ ਮਾਂ ਦੀ ਮਮਤਾ 'ਤੇ ਤੁਹਾਨੂੰ ਸ਼ੇਅਰ ਸੁਣਾਇਆ ਜੀ। ਜੀਅ ਕਰਿਆ ਸੀਗਾ ਵੇਖ ਕੇ ਕਿ ਇਸ ਮਾਂ ਦੀ ਮਮਤਾ ਦੇ ਉੱਤੇ ਇੱਕ ਸ਼ੇਅਰ ਸੁਣਾਇਆ ਜਾਵੇ। ਇਹ ਬਹੁਤ ਦਿਨ ਦਾ ਆਪਣਾ ਸ਼ੇਅਰ ਲਿਖਿਆ ਹੋਇਆ ਸੀਗਾ ਜੀ ਅਤੇ ਅੱਜ ਤੁਹਾਨੂੰ ਸ਼ੇਅਰ ਸੁਣਾਇਆ ਜੀ ਅਤੇ ਵੀਡੀਓ ਵੀ ਆਪਾਂ ਨੂੰ ਅੱਜ ਮਿਲੀ ਹੈ ਜੀ ਇਹ। ਇਸ ਕਰਕੇ ਅੱਜ ਆਪਾਂ ਤੁਹਾਨੂੰ ਇਸ ਮਾਂ ਦੀ ਮਮਤਾ ਦੇ ਉੱਤੇ ਸ਼ੇਅਰ ਸੁਣਾਇਆ ਜੀ। ਜੇਕਰ ਸਾਡਾ ਸੁਣਾਇਆ ਹੋਇਆ ਸ਼ੇਅਰ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।